ਸਾਰਿਆਂ ਨੂੰ ਜੈ ਮਸੀਹ ਦੀ। ਆਓ ਆਪਾਂ ਪ੍ਰਭੂ ਉੱਤੇ ਵਿਸ਼ਵਾਸ ਬਾਰੇ ਪੜ੍ਹਦੇ ਹਾਂ। ਵਿਸ਼ਵਾਸ ਉਹ ਚੀਜ਼ਾਂ ਦੀ ਪੱਕੀ ਆਸ ਹੈ ਜਿਨ੍ਹਾਂ ਦੀ ਆਸ ਰੱਖੀ ਜਾਂਦੀ ਹੈ ਅਤੇ ਉਹ ਚੀਜ਼ਾਂ ਦਾ ਪ੍ਰਮਾਣ ਹੈ ਜੋ ਦਿਸਦੀਆਂ ਨਹੀਂ। ਇਹ ਆਇਤ ਸਾਨੂੰ ਦੱਸਦੀ ਹੈ ਕਿ ਵਿਸ਼ਵਾਸ ਉਹ ਭਰੋਸਾ ਹੈ ਜੋ ਅਸੀਂ ਪਰਮੇਸ਼ਰ 'ਤੇ ਰੱਖਦੇ ਹਾਂ, ਭਾਵੇਂ ਅਸੀਂ ਚੀਜ਼ਾਂ ਨੂੰ ਦੇਖ ਨਹੀਂ ਸਕਦੇ। ਜਿਵੇਂ ਬੀਜ ਬੀਜ ਕੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਉਹ ਪੌਦਾ ਬਣੇਗਾ, ਉਹਦੇ ਹੀ ਤਰ੍ਹਾਂ ਅਸੀਂ ਪਰਮੇਸ਼ਰ ਦੇ ਵਾਅਦਿਆਂ 'ਤੇ ਭਰੋਸਾ ਕਰਨਾ ਹੈ। ਅਤੇ ਜੋ ਕੁਝ ਤੁਸੀਂ ਪ੍ਰਾਰਥਨਾ ਵਿੱਚ ਮੰਗੋਗੇ, ਜੇ ਤੁਸੀਂ ਵਿਸ਼ਵਾਸ ਰੱਖੋਗੇ ਤਾਂ ਤੁਹਾਨੂੰ ਮਿਲੇਗਾ। ਜੇ ਅਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰੀਏ, ਪਰਮੇਸ਼ਰ ਸਾਡੇ ਦਿਲ ਦੀ ਸੁਣਦਾ ਹੈ, ਪਰ ਸੱਚਾ ਵਿਸ਼ਵਾਸ ਉਹ ਹੁੰਦਾ ਹੈ ਜੋ ਸ਼ੱਕ ਤੋਂ ਰਹਿਤ ਹੁੰਦਾ ਹੈ। ਪਰਮੇਸ਼ਰ ਸਮੇਂ 'ਤੇ ਸਭ ਕੁਝ ਦਿੰਦਾ ਹੈ। ਪ੍ਰਭੂ ਯੀਸ਼ੂ ਜੀ ਨੇ ਕਿਹਾ ਸੀ, ਜੇ ਤੂੰ ਵਿਸ਼ਵਾਸ ਕਰਦਾ ਹੈ ਤਾਂ ਸਭ ਕੁਝ ਸੰਭਵ ਹੈ ਉਸ ਲਈ ਜੋ ਵਿਸ਼ਵਾਸ ਕਰਦਾ ਹੈ। ਪ੍ਰਭੂ ਯੀਸ਼ੂ ਜੀ ਸਾਨੂੰ ਦੱਸਦੇ ਹਨ ਕਿ ਵਿਸ਼ਵਾਸ ਨਾਲ ਕੋਈ ਵੀ ਚੀਜ਼ ਅਸੰਭਵ ਨਹੀਂ। ਜਦੋਂ ਅਸੀਂ ਦਿਲੋਂ ਮੰਨ ਲੈਂਦੇ ਹਾਂ ਕਿ ਪਰਮੇਸ਼ਰ ਕਰ ਸਕਦਾ ਹੈ, ਤੇ ਪ੍ਰਭੂ ਯੀਸ਼ੂ ਜੀ ਚਮਤਕਾਰ ਕਰਦੇ ਹਨ। ਇਸ ਲਈ ਵਿਸ਼ਵਾਸ ਸੁਣਨ ਨਾਲ ਆਉਂਦਾ ਹੈ ਅਤੇ ਸੁਣਨਾ ਪ੍ਰਭੂ ਪਰਮੇਸ਼ਰ ਦੇ ਬਚਨ ਦੁਆਰਾ। ਜਦੋਂ ਅਸੀਂ ਬਾਈਬਲ ਪੜ੍ਹਦੇ ਹਾਂ ਜਾਂ ਪਰਮੇਸ਼ਵਰ ਜੀ ਦਾ ਬਚਨ ਸੁਣਦੇ ਹਾਂ ਤਾਂ ਸਾਡਾ ਵਿਸ਼ਵਾਸ ਮਜ਼ਬੂਤ ਹੁੰਦਾ ਹੈ। ਇਸ ਲਈ ਹਰ ਰੋਜ਼ ਵਚਨ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਜੇ ਤੁਹਾਡੇ ਕੋਲ ਰਾਈ ਦੇ ਦਾਣੇ ਜਿੰਨਾ ਵੀ ਵਿਸ਼ਵਾਸ ਹੋਵੇ ਤਾਂ ਤੁਸੀਂ ਇਸ ਪਹਾੜ ਨੂੰ ਕਹੋਗੇ ਕਿ ਇੱਥੋਂ ਉੱਥੇ ਚਲਾ ਜਾ, ਤੇ ਉਹ ਪਹਾੜ ਚਲਾ ਜਾਵੇਗਾ। ਪ੍ਰਭੂ ਯੀਸ਼ੂ ਜੀ ਕਹਿੰਦੇ ਹਨ ਕਿ ਥੋੜ੍ਹਾ ਜਿਹਾ ਸੱਚਾ ਵਿਸ਼ਵਾਸ ਵੀ ਵੱਡੇ ਕੰਮ ਵੀ ਕਰ ਸਕਦਾ ਹੈ। ਜਿਵੇਂ ਕਿ ਪ੍ਰਭੂ ਯੀਸ਼ੂ ਜੀ ਕਹਿੰਦੇ ਹਨ ਕਿ ਰਾਈ ਦਾ ਦਾਣਾ ਛੋਟਾ ਹੁੰਦਾ ਹੈ, ਪਰ ਜਦੋਂ ਉਹ ਵੱਧਦਾ ਜਾਂਦਾ ਹੈ ਤਾਂ ਵੱਡਾ ਰੁੱਖ ਬਣ ਜਾਂਦਾ ਹੈ। ਉਸੇ ਤਰ੍ਹਾਂ ਆਪਣਾ ਵਿਸ਼ਵਾਸ ਵੀ ਵੱਧਦਾ ਜਾਂਦਾ ਹੈ। ਆਪਣਾ ਮਾਰਗ ਪ੍ਰਭੂ ਯੀਸ਼ੂ ਜੀ 'ਤੇ ਛੱਡ ਦੇ ਅਤੇ ਉਸ 'ਤੇ ਭਰੋਸਾ ਰੱਖ, ਉਹ ਆਪ ਹੀ ਇਸ ਨੂੰ ਪੂਰਾ ਕਰੇਗਾ। ਜਦੋਂ ਅਸੀਂ ਆਪਣੀ ਜ਼ਿੰਦਗੀ ਦੀਆਂ ਚਿੰਤਾਵਾਂ ਨੂੰ ਪ੍ਰਭੂ ਯੀਸ਼ੂ ਜੀ ਦੇ ਹਵਾਲੇ ਕਰ ਦਈਏ ਤੇ ਵਿਸ਼ਵਾਸ ਕਰੀਏ ਕਿ ਪ੍ਰਭੂ ਯੀਸ਼ੂ ਜੀ ਸਾਨੂੰ ਸਹੀ ਰਸਤਾ ਦਿਖਾਉਣਗੇ। ਪ੍ਰਭੂ ਯੀਸ਼ੂ ਜੀ ਸਾਡੇ ਲਈ ਸਭ ਕੁਝ ਸਿੱਧਾ ਤੇ ਸਹੀ ਕਰ ਦਿੰਦੇ ਹਨ। ਪਰਮੇਸ਼ਰ ਜੀ 'ਤੇ ਪੂਰੇ ਦਿਲ ਨਾਲ ਭਰੋਸਾ ਰੱਖੋ ਅਤੇ ਆਪਣੀ ਸਮਝ ਉੱਤੇ ਨਾ ਟਿਕੋ। ਆਪਣੇ ਸਾਰੇ ਮਾਰਗਾਂ ਵਿੱਚੋਂ ਉਸ ਪ੍ਰਭੂ ਯੀਸ਼ੂ ਜੀ ਨੂੰ ਯਾਦ ਕਰੋ। ਪ੍ਰਭੂ ਯੀਸ਼ੂ ਜੀ ਤੁਹਾਡੇ ਸਭ ਰਸਤੇ ਸਿੱਧੇ।
ਕਰਨਗੇ। ਕਈ ਵਾਰੀ ਅਸੀਂ ਆਪਣੀ ਸਮਝ ਨਾਲ ਸਭ ਕੁਝ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰਮੇਸ਼ਰ ਜੀ ਚਾਹੁੰਦੇ ਹਨ ਕਿ ਅਸੀਂ ਉਸ ਉੱਤੇ ਪੂਰਾ ਵਿਸ਼ਵਾਸ ਕਰੀਏ। ਉਹ ਸਾਡਾ ਸਹੀ ਰਸਤਾ ਤਿਆਰ ਕਰਦੇ ਹਨ ਤੇ ਉਸ ਮਨੁੱਖ ਨੂੰ ਪੂਰੀ ਸ਼ਾਂਤੀ ਵਿੱਚ ਰੱਖਦਾ ਹੈ ਜਿਸ ਦਾ ਮਨ ਤੇਰੇ ਉੱਤੇ ਟਿਕਿਆ ਹੋਇਆ ਹੈ, ਕਿਉਂਕਿ ਉਹ ਤੈਥੋਂ ਆਸ ਰੱਖਦਾ ਹੈ। ਜਦੋਂ ਅਸੀਂ ਆਪਣੇ ਮਨ ਨੂੰ ਪਰਮੇਸ਼ਰ ਉੱਤੇ ਟਿਕਾ ਲੈਂਦੇ ਹਾਂ ਤੇ ਚਿੰਤਾ ਨਹੀਂ ਕਰਦੇ, ਤਦ ਉਹ ਸਾਨੂੰ ਅੰਦਰੋਂ ਸ਼ਾਂਤੀ ਦਿੰਦਾ ਹੈ, ਇੱਕ ਅਜਿਹੀ ਸ਼ਾਂਤੀ ਜੋ ਦੁਨੀਆ ਨਹੀਂ ਦੇ ਸਕਦੀ। ਤੁਹਾਡੇ ਦਿਲਾਂ ਵਿੱਚ ਘਬਰਾਹਟ ਨਾ ਹੋਵੇ, ਪਰਮੇਸ਼ਰ 'ਤੇ ਵਿਸ਼ਵਾਸ ਰੱਖੋ ਤੇ ਮੇਰੇ ਉੱਤੇ ਵੀ ਵਿਸ਼ਵਾਸ ਰੱਖੋ। ਪ੍ਰਭੂ ਯੀਸ਼ੂ ਜੀ ਸਾਨੂੰ ਦਿਲਾਸਾ ਦਿੰਦੇ ਹਨ ਕਿ ਤੁਸੀਂ ਡਰੋ ਨਾ। ਜਦੋਂ ਅਸੀਂ ਪ੍ਰਭੂ ਯੀਸ਼ੂ ਜੀ ਉੱਤੇ ਭਰੋਸਾ ਰੱਖਦੇ ਹਾਂ, ਉਸੇ ਤਰ੍ਹਾਂ ਪਰਮੇਸ਼ਰ ਜੀ ਦੇ ਉੱਤੇ ਵੀ ਵਿਸ਼ਵਾਸ ਕਰੀਏ। ਉਹ ਸਾਡਾ ਰੱਖਿਆਕਾਰ ਹੈ। ਚੁੱਪ ਰਹੋ ਅਤੇ ਜਾਣੋ ਕਿ ਮੈਂ ਹੀ ਪਰਮੇਸ਼ਰ ਹਾਂ। ਕਈ ਵਾਰੀ ਸਾਨੂੰ ਸਿਰਫ਼ ਰੁਕ ਕੇ ਪਰਮੇਸ਼ਰ ਦੇ ਕੰਮ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਜਦੋਂ ਅਸੀਂ ਚੁੱਪ ਹੋ ਕੇ ਪਰਮੇਸ਼ਰ ਦੀ ਉਡੀਕ ਕਰਦੇ ਹਾਂ, ਤਾਂ ਪਰਮੇਸ਼ਰ ਜੀ ਚਮਤਕਾਰ ਕਰਦੇ ਹਨ। ਜੋ ਕੁਝ ਤੁਸੀਂ ਪ੍ਰਾਰਥਨਾ ਵਿੱਚ ਮੰਗੋਗੇ ਤੇ ਜੇ ਵਿਸ਼ਵਾਸ ਕਰੋਗੇ, ਤਾਂ ਉਹ ਤੁਹਾਨੂੰ ਮਿਲੇਗਾ। ਪਰਮੇਸ਼ਰ ਜੀ ਕਹਿੰਦੇ ਹਨ ਕਿ ਜੇ ਅਸੀਂ ਦਿਲੋਂ ਵਿਸ਼ਵਾਸ ਕਰਦੇ ਹਾਂ, ਤਾਂ ਸਾਡੀਆਂ ਪ੍ਰਾਰਥਨਾਵਾਂ ਸੁਣੀਆਂ ਜਾਂਦੀਆਂ ਹਨ। ਪਰਮੇਸ਼ਰ ਜੀ ਕਹਿੰਦੇ ਹਨ, ਜੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ, ਤਾਂ ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਸੰਭਵ ਹੈ। ਤਾਂ ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਸੰਭਵ ਹੈ। ਜਦੋਂ ਅਸੀਂ ਬਾਈਬਲ ਦਾ ਬਚਨ ਸੁਣਦੇ ਹਾਂ, ਤਦੋਂ ਵਿਸ਼ਵਾਸ ਸਾਡੇ ਅੰਦਰ ਵਧਦਾ ਜਾਂਦਾ ਹੈ। ਆਪਣਾ ਮਾਰਗ ਪਰਮੇਸ਼ਰ ਜੀ ਉੱਤੇ ਛੱਡ ਦੇ, ਉਸ ਉੱਤੇ ਭਰੋਸਾ ਰੱਖੀਏ ਅਤੇ ਉਹ ਆਪ ਕਰਦਾ ਹੈ। ਪਰਮੇਸ਼ਰ ਜੀ ਦੇ ਉੱਤੇ ਭਰੋਸਾ ਰੱਖੋ, ਉਹ ਸਭ ਕੁਝ ਠੀਕ ਕਰਦੇ ਹਨ। ਪ੍ਰਭੂ ਯੀਸ਼ੂ ਜੀ ਕਹਿੰਦੇ ਹਨ, ਡਰੋ ਨਾ, ਸਿਰਫ ਮੇਰੇ ਪਿਤਾ ਉੱਤੇ ਅਤੇ ਮੇਰੇ ਉੱਤੇ ਭਰੋਸਾ ਰੱਖੋ। ਸਾਨੂੰ ਸਾਰਿਆਂ ਨੂੰ ਪਰਮੇਸ਼ਰ ਪਿਤਾ ਜੀ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਆਮੀਨ।